ਬਠਿੰਡੇ 'ਚ ਮਨਪ੍ਰੀਤ ਬਾਦਲ ਨੂੰ ਇੱਕ ਟਾਰਗੇਟ ਮਿੱਥ ਲਿਆ ਸੀ ਪੰਜਾਬ ਦੇ ਮੁਲਾਜ਼ਮਾਂ ਨੇ 2022 'ਚ ਵੀ ਮਨਪ੍ਰੀਤ ਬਾਦਲ ਜਿੱਤਣ ਨਹੀਂ ਦੇਣਾ।
ਹਾਂਜੀ, ਹਾਂ ਹਾਂ, ਬਿਲਕੁਲ,
ਔਰ ਉਸ ਤੋਂ ਵੱਡੀ ਗੱਲ ਵੀ ਜਦੋਂ ਮਨਪ੍ਰੀਤ ਬਾਦਲ ਹੋਣੀ ਹਾਰ ਗਏ ਤੇ ਫਿਰ ਬਠਿੰਡੇ 'ਚ ਉਹਨਾਂ ਦੀ ਹਾਰ ਦੀ ਖੁਸ਼ੀ 'ਚ ਉੱਥੇ ਇੱਕ ਬਹੁਤ ਵੱਡਾ ਸਮਾਗਮ ਵੀ ਕੀਤਾ, ਢੋਲ ਵਜਾ ਕੇ।
ਹਾਂ ਹਾਂ, ਬਕਾਇਦਾ ਢੋਲ ਵਜਾ ਕੇ ਆਏ ਨੇ ਜੀ, ਬਕਾਇਦਾ ਢੋਲ ਵਜਾਇਆ। ਉਹ ਬੰਦਾ ਲੋਕਾਂ ਦੇ ਮੂੰਹੋਂ ਲਹਿ ਗਿਆ ਸੀ।
ਪਰ ਦੇਖੋ ਗੁਰਮੇਲ ਜੀ, ਜਿਹੜੇ ਮੁਲਾਜ਼ਮ ਪੈਨਸ਼ਨ ਤੁਹਾਨੂੰ ਸੁਣਦੇ ਹੋਣਗੇ, ਉਹ ਇੱਕ ਗੱਲ ਕਹਿੰਦੇ ਹੋਣਗੇ ਵੀ ਗੁਰਮੇਲ ਸਿੰਘ ਸਿੱਧੂ ਜਾਂ ਹਰਪਾਲ ਸਿੰਘ ਚੀਮਾ, ਤੁਸੀਂ ਸਰਕਾਰ ਵੱਲੋਂ ਗੱਲ ਕਰ ਰਹੇ ਜੇ, ਇਹ ਤੇ ਫਿਰ ਮਨਪ੍ਰੀਤ ਬਾਦਲ ਵਾਲੀ ਬੋਲੀ ਬੋਲਣ ਲੱਗ ਪਏ ਵੀ ਯਾਰ ਅਸੀਂ ਦੇਣਾ ਚਾਹੁੰਦੇ ਸੀ, ਪਿਛਲੀ ਸਰਕਾਰ ਨੇ ਸਾਨੂੰ ਨੰਗ ਕਰਤਾ, ਸਾਨੂੰ ਖਜ਼ਾਨਾ ਖਾਲੀ ਦਿੱਤਾ।
ਹਾਂਜੀ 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 ਹਾਂਜੀ, ਹਾਂ, ਉਹਦੀ
ਉਹਨਾਂ ਦਾ ਕਹਿਣਾ ਤੇ ਇਹ ਹੈ ਮੁਲਾਜ਼ਮਾਂ ਦਾ ਵੀ ਜਦੋਂ ਮੈਨੀਫੈਸਟੋ ਵਿੱਚ ਸਾਡੇ ਨਾਲ ਵਾਅਦਾ ਕੀਤਾ ਵੀ ਪੁਰਾਣੀ ਪੈਨਸ਼ਨ ਤੁਹਾਨੂੰ ਆਉਂਦਿਆਂ ਹੀ ਦੇ ਦਾਂਗੇ, ਜਦੋਂ ਸਾਡੇ ਨਾਲ ਵਾਅਦਾ ਕੀਤਾ ਵੀ ਬਾਦਲਾਂ ਵਾਂਗ ਜਾਂ ਕੈਪਟਨਾਂ ਵਾਂਗ ਅਸੀਂ ਡੀਏ ਨਹੀਂ ਰੋਕਾਂਗੇ, ਨਾਲ ਦੀ ਨਾਲ ਦੇਵਾਂਗੇ, ਜਦੋਂ ਇਹ ਵਾਅਦਾ ਕੀਤਾ ਵੀ 1280 ਕਰੋੜ ਰੁਪਇਆ ਖਾ ਗਏ ਕੈਪਟਨ ਸਰਕਾਰ ਤਨਖਾਹ ਕਮਿਸ਼ਨ ਦਾ ਏਰੀਅਰ, ਉਹ ਜਦੋਂ ਅਸੀਂ ਆਵਾਂਗੇ ਦੇ ਦਾਂਗੇ, ਜਾਂ ਜਦੋਂ ਇਹ ਗੱਲ ਕਹਿੰਦੇ ਸੀ ਵਿਰੋਧੀ ਧਿਰ 'ਚ ਜਦੋਂ ਹਰਪਾਲ ਚੀਮਾ ਨਹੀਂ ਹੁੰਦੇ ਸੀ ਵੀ ਇਹ ਕੀ ਮਤਲਬ ਹੋਇਆ ਵੀ 17 ਜੁਲਾਈ 2020 ਤੋਂ ਜਿਹੜੇ ਭਰਤੀ ਹੋਏ ਉਹਨਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਕਿਉਂ ਲਾਗੂ ਹੋਊਗਾ, ਜੇ ਅਸੀਂ ਆਏ ਤਾਂ ਪੰਜਾਬ ਤਨਖਾਹ ਕਮਿਸ਼ਨ ਲਾਗੂ ਕਰਾਂਗੇ।
ਹਾਂਜੀ ਹਾਂਜੀ
ਇਸੇ ਤਰ੍ਹਾਂ ਜਿਹੜਾ ਬਹੁਤ ਵੱਡਾ ਮੁੱਦਾ ਆ ਵੀ ਜੇ ਰੈਗੂਲਰ ਭਰਤੀ ਹੁਣ ਵੀ ਜਿਹੜੀ ਹੋਈ, ਤੁਸੀਂ 50,000 ਕਹਿ ਰਹੇ ਜੇ 42,000 ਹੋਈ ਜਿਹੜੀ ਹੈ, ਉਹਦੇ ਵਿੱਚ ਵੀ ਜਿਹੜੇ ਹੁਣ ਭਰਤੀ ਹੁੰਦੇ ਨੇ ਰੈਗੂਲਰ 300 ਬੇਸਿਕ ਪੇ ਉਹਨਾਂ ਨੂੰ ਦਿੱਤੀ ਜਾਂਦੀ ਹੈ, ਉਹਦਾ ਕੋਈ ਆਧਾਰ ਨਹੀਂਗਾ। ਹਾਈ ਕੋਰਟ ਨੇ ਵੀ ਬਹੁਤ ਇਹਦੇ ਤੇ ਆਪਣੇ ਆਦੇਸ਼ ਦਿੱਤੇ ਨੇ। ਔਰ ਤੁਹਾਡੀ ਸਰਕਾਰ 'ਚ ਜਿਹੜੇ ਮੰਤਰੀ ਨੇ ਵਿਰੋਧੀ ਧਿਰ 'ਚ ਸੀ ਜਦੋਂ, ਉਦੋਂ ਇਹ ਕਹਿੰਦੇ ਸੀ ਆਉਂਦਿਆਂ ਇਹਦਾ ਹੱਲ ਕਰ ਦਾਂਗੇ। ਔਰ ਖਾਸ ਕਰਕੇ ਜਿਹੜਾ ਇੱਕ ਬਹੁਤ ਵੱਡਾ ਇੱਕ ਪੰਜਾਬ ਦੇ ਮੁਲਾਜ਼ਮਾਂ 'ਚ ਰੋਸ ਪੈਦਾ ਹੋ ਰਿਹਾ, ਜਿਹੜੀ ਇੱਕ ਪੰਜਾਬ ਸਰਕਾਰ ਨੇ ਪਾਲਿਸੀ ਬਣਾਈ ਹੈ ਠੇਕਾ ਜਾਂ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ, ਉਹ ਪਾਲਿਸੀ ਮੁਲਾਜ਼ਮ ਜਥੇਬੰਦੀਆਂ ਵੀ ਕਹਿੰਦੀਆਂ ਵੀ ਇਹਨੂੰ ਰੈਗੂਲਰ ਕਰਨ ਦੀ ਪਾਲਿਸੀ ਕਹਿ ਹੀ ਨਹੀਂ ਸਕਦੇ।
ਹਾਂਜੀ
ਉਹਦੇ ਵਿੱਚ ਇਹ ਹੈ ਵੀ ਜਿਹੜਾ ਠੇਕੇ ਤੇ ਹੈ ਉਹਨੂੰ 58 ਸਾਲ ਤੱਕ ਕੱਢਾਂਗੇ ਨਹੀਂ, ਪੇ ਉਹਦੀ ਪ੍ਰੋਟੈਕਟ ਕਰ ਦਾਂਗੇ ਜਾਂ ਥੋੜ੍ਹੀ ਵਧਾ ਦਾਂਗੇ, ਤੇ ਉਹਨੂੰ ਐਨੂਅਲ 3% ਜਾਂ 5% ਲਾਭ ਦੇ ਦਾਂਗੇ, ਨਾ ਉਹਨੂੰ ਡੀਏ ਦੇਣਾ, ਨਾ ਉਹਨੂੰ ਰਿਟਾਇਰ ਕਰਨ ਵੇਲੇ ਪੈਨਸ਼ਨ ਦੇਣੀ, ਨਾ ਉਹਨੂੰ ਕੋਈ ਹੋਰ ਸਹੂਲਤ ਦੇਣੀ ਹੈ। ਸੋ ਇਹ ਸਾਰੇ ਜਿਹੜੇ ਰੋਸੇ ਨੇ ਉਹਨਾਂ ਦਾ ਤਾਂ ਕਹਿਣਾ ਇਹ ਹੈ ਨਾ ਵੀ ਇਹ ਪਹਿਲੋਂ ਸਾਡੇ ਨਾਲ ਵਾਅਦੇ ਕੀਤੇ ਸੀ, ਹੁਣ ਕਹਿੰਦੇ ਨੇ ਵੀ ਪਿਛਲੀਆਂ ਸਰਕਾਰਾਂ ਨੇ ਖਜ਼ਾਨਾ ਖਾਲੀ ਕਰਤਾ।
ਹਾਂਜੀ, ਹਾਂ, ਨਹੀਂ ਕੱਲਾ ਖਜ਼ਾਨਾ ਖਾਲੀ ਕੀਤਾ ਜੀ।
ਹੂੰ
ਆਹ ਸਮੱਸਿਆ ਵੀ ਉਹਨਾਂ ਨੇ ਸ਼ੁਰੂ ਕੀਤੀਆਂ ਸੀ, ਜਿਹੜੀਆਂ ਮੁਸ਼ਕਲਾਂ ਤੁਸੀਂ ਗਿਣਵਾਈਆਂ ਨੇ ਹੁਣ ਨਾ, ਕੱਚਾ ਮੁਲਾਜ਼ਮ ਭਰਤੀ ਕਰਨਾ, ਠੇਕੇ 'ਤੇ ਭਰਤੀ ਕਰਨਾ, ਜਿਹੜੀਆਂ ਬੇਸਿਕ ਪੇ ਦੀ ਭਰਤੀ ਆ, ਇਹ ਸ਼ੁਰੂ ਪਿੱਛੋਂ ਹੀ ਹੋਈ ਹੋਈ ਆ।
ਹੂੰ ਹੂੰ ਬਿਲਕੁਲ ਬਿਲਕੁਲ ਬਾਦਲ ਸਰਕਾਰ ਤੋਂ ਚੱਲਦੀ ਆ ਰਹੀ ਹੈ। ਹੂੰ ਹੂੰ
ਹਾਂ, ਚੱਲਦੀ ਆ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੁਲਾਜ਼ਮ ਮੰਗਾਂ ਦੀ ਸਰਕਾਰ ਪਛੜੀ ਆ, ਪਛੜ ਚੁੱਕੀ ਆ, ਪਰੰਤੂ ਮਨਪ੍ਰੀਤ ਬਾਦਲ ਜੀ ਦਾ ਤੇ ਹਰਪਾਲ ਚੀਮਾ ਦਾ ਕੰਪੈਰੀਜ਼ਨ ਨਹੀਂ ਹੈ।
ਹੂੰ ਜੀ ਜੀ
ਉਹਦਾ ਲੋਕਾਂ ਨਾਲ ਬਹੁਤ ਰੁੱਖਾ ਬੋਲਦੇ ਸੀ, ਉਹਦਾ ਲੋਕਾਂ ਨੂੰ ਚਾਹੁੰਦੇ ਸੀ ਮੈਨੂੰ ਪਬਲਿਕ ਮਿਲੇ। ਹਰਪਾਲ ਚੀਮਾ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ, ਕਦੋਂ ਮਰਜ਼ੀ ਜਾ ਕੇ ਮਿਲੋ। ਕੋਈ ਇਸ ਤਰ੍ਹਾਂ ਗੱਲ ਹੋਈ ਨਹੀਂ ਕੋਈ ਕਿ ਚੀਮਾ ਸਾਹਿਬ ਨੂੰ ਕੋਈ ਮਤਲਬ ਧਰਨਾ ਮਰਵਾਉਣਾ ਪਿਆ ਹੋਵੇ ਕਿ ਮੈਨੂੰ ਮੀਟਿੰਗ ਨਹੀਂ ਦੇ ਰਹੇ।
ਨਹੀਂ, ਧਰਨੇ ਤਾਂ ਬਹੁਤ ਲੱਗਦੇ, ਧਰਨੇ ਤਾਂ ਬੜੇ।
ਬੇਅੰਤ ਮੀਟਿੰਗਾਂ, ਧਰਨੇ ਤਾਂ ਚਲੋ ਮੁਲਾਜ਼ਮਾਂ ਨੇ ਮਾਰਨੇ ਆ।
ਇੱਕ ਇਹ ਵੀ ਬੜਾ ਰੋਸ ਚੱਲਦਾ ਨਾ ਵੀ 10-10 20-20 ਮੀਟਿੰਗਾਂ ਦੇ ਕੇ ਤੇ ਪੰਜਾਬ ਭਵਨ ਦੇ ਬਾਹਰੋਂ ਖਾਲੀ ਹੱਥ ਤੋਰ ਦਿੰਦੇ ਨੇ।
ਉਹ ਖਾਲੀ, ਮੈਂ ਦੱਸਦਾ ਜੀ, ਉਹੀ ਗੱਲ ਆ ਜੀ, ਜਦੋਂ ਕੋਈ ਮਤਲਬ ਖਾਲੀ ਹੱਥ ਦੀ ਥਾਲੀ ਭਰਨੀ ਆ ਨਾ, ਉਹ ਪੈਸੇ ਨਾਲ ਭਰਨੀ ਆ।
ਨਹੀਂ, ਮੀਟਿੰਗਾਂ ਨਹੀਂ ਕਹਿੰਦੇ, ਮੀਟਿੰਗ ਦਾ ਸਮਾਂ ਦੇ ਦਿੰਦਾ ਸੰਗਰੂਰ ਦਾ ਡੀਸੀ, ਲੁਧਿਆਣੇ ਦਾ ਡੀਸੀ, ਤੇ ਜਦੋਂ ਇੱਥੇ ਆਉਂਦੇ ਕਹਿੰਦੇ ਇੱਥੇ ਕੋਈ ਮੀਟਿੰਗ ਹੀ ਨਹੀਂ ਹੈ।
ਮੈਂ ਕਿਹਾ ਜੀ ਤੁਸੀਂ ਰਿਕਾਰਡ ਕੱਢ ਲਓ ਜੀ, ਚੀਮਾ ਸਾਹਿਬ ਦੀਆਂ ਮੀਟਿੰਗਾਂ ਪੁਰਾਣੀਆਂ ਸਰਕਾਰਾਂ ਤੋਂ ਸਾਰੀਆਂ ਤੋਂ 2 ਸਾਲਾਂ 'ਚ ਫਾਲਤੂ ਨੇ। ਇੰਨੀਆਂ ਮੀਟਿੰਗ ਕੀਤੀਆਂ ਜਥੇਬੰਦੀਆਂ ਨਾਲ। ਮੀਟਿੰਗਾਂ ਤਾਂ ਬਹੁਤ ਹੋ ਗਈਆਂ, ਉਹਨਾਂ ਕੋਲ ਬਕਾਇਦਾ ਬਰੀਫ ਆ ਗਿਆ। ਹੋਰ ਵੀ ਕਾਰਨ ਹੈ ਇੱਕ ਵੀ ਸਰਕਾਰੀ ਜਿਹੜੇ ਅਧਿਕਾਰੀ ਨੇ ਨਾ, ਵੱਡੇ ਪੱਧਰ ਦੇ ਅਫਸਰ, ਉਹਨਾਂ ਨੇ ਜਦੋਂ ਫਾਈਲ ਮਤਲਬ ਪੁੱਟ ਅਪ ਕਰਨੀ ਹੈ ਜਾਂ ਪੇਸ਼ ਕਰਨੀ ਆ, ਉਹਦੇ ਵਿੱਚ ਥੋੜ੍ਹਾ ਜਿਹਾ ਜੇ ਤਾਲਮੇਲ ਦੀ ਇਹ ਘਾਟ ਆ ਕਿ ਉਹਨਾਂ ਨੂੰ ਇਹਦੇ ਜਿਹੜੇ ਮਤਲਬ ਫਾਈਨੈਂਸ਼ੀਅਲ ਐਕਸਪੈਂਡੀਚਰਜ ਨੇ ਜਾਂ ਉਹਦੇ ਮਤਲਬ ਦੇਣਦਾਰੀਆਂ ਨੇ, ਉਹ ਬਹੁਤ ਮਤਲਬ ਕਈ ਚੀਜ਼ਾਂ ਦਾ ਵਧਾ ਕੇ ਦੱਸੀਆਂ ਜਾ ਰਹੀਆਂ। ਜਿਵੇਂ ਸਾਡੀ ਇੱਕ ਲੀਵ ਇਨਕੈਸ਼ਮੈਂਟ ਆ ਸੋਧੀ ਹੋਈ, ਉਹ ਨਹੀਂ ਮਿਲੀ ਹਜੇ ਮੁਲਾਜ਼ਮਾਂ ਨੂੰ। ਮੁਲਾਜ਼ਮ ਰਿਟਾਇਰ ਹੋਏ ਨੇ 16 ਤੋਂ ਬਾਅਦ ਵਾਲੇ, 18 'ਚ ਹੋਏ, 19 'ਚ ਹੋਏ, 20 'ਚ ਹੋਏ, ਉਹਨਾਂ ਨੂੰ ਜਿਹੜੇ ਮੁਲਾਜ਼ਮ ਹੁਣ ਤਾਜ਼ੇ ਰਿਟਾਇਰ ਹੋਏ ਨੇ 22 ਤੋਂ ਬਾਅਦ ਸਾਰੀ ਮਿਲ ਰਹੀ ਆ, ਤੇ 16 ਤੋਂ ਆਈ ਸੋਧ ਉਹ ਮਿਲ ਨਹੀਂ ਰਹੀ। ਸੋ ਇਹਦੇ ਵਿੱਚ ਮੰਗਾਂ ਤਾਂ ਹੋਰ ਵੀ ਹੈਗੀਆਂ ਨੇ, ਜੇ ਤੁਸੀਂ ਪਹਿਲਾਂ ਗੱਲਾਂ ਕੀਤੀਆਂ ਨੇ ਕੱਚੇ ਮੁਲਾਜ਼ਮਾਂ ਵਾਲੀ, ਉਹ ਵੀ ਮੁਲਾਜ਼ਮ ਪੱਕੇ ਹੋਣੇ ਚਾਹੀਦੇ ਨੇ। ਪਰੰਤੂ ਜਿਹੜੀ ਪੁਰਾਣੀ ਭਰਤੀ ਆ ਉਹਦੇ ਵਿੱਚ ਕੋਈ ਸੁਪਰੀਮ ਕੋਰਟ ਦੇ ਨਿਯਮ ਵੀ ਨੇ, ਸੁਪਰੀਮ ਕੋਰਟ ਜੱਜਮੈਂਟਾਂ ਨੇ, ਇਹਨਾਂ ਜੱਜਮੈਂਟਾਂ ਨੂੰ ਉਹ ਕੱਟਦੀ ਆ ਕਿ ਮਤਲਬ ਜਿਹੜੀਆਂ ਪੋਸਟਾਂ ਦੀ ਐਡਵਰਟਾਈਜ਼ਮੈਂਟ ਆ, ਜਿਹੜੀਆਂ ਪੋਸਟਾਂ ਦੀ ਭਰਤੀ ਹੋਈ ਆ, ਉਹਨਾਂ ਰਾਹੀਂ ਮੁਲਾਜ਼ਮ ਪੱਕੇ ਹੋ ਰਹੇ ਨੇ। ਪਰ ਫਿਰ ਵੀ ਅਜੇ ਪਾਈਪਲਾਈਨ 'ਚ ਆ ਕੰਮ, ਕੋਈ ਇਹ ਨਹੀਂ ਕੋਈ ਬੰਦ ਕਰ, ਸਰਕਾਰ ਨੇ ਇਹ ਨਹੀਂ ਕਹਿਤਾ ਕਿ ਮੁਲਾਜ਼ਮਾਂ ਨੂੰ ਪੱਕੇ ਕਰਨਾ ਬੰਦ ਕਰਤਾ ਜਾਂ ਮੁਲਾਜ਼ਮਾਂ ਨੂੰ ਇਹ ਪੱਕਾ ਹੀ ਨਿਯਮ ਲਾਤਾ। ਆਉਣ ਵਾਲੇ ਸਮੇਂ 'ਚ ਮੁਲਾਜ਼ਮ ਹੋਰ ਪੱਕੇ ਵੀ ਹੋਣਗੇ।